ਪਿਆਰੇ ਦਰਸ਼ਕੋ, ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਨਿੱਘਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਸਾਹਿਤਕਾਰ ਡਾਕਟਰ ਸੁਖਦੇਵ ਸਿੰਘ ਸਰਸਾ ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਪੰਜਾਬੀ ਸਾਹਿਤ ਜਗਤ ਨੂੰ, ਪੰਜਾਬੀ ਜਗਤ ਨੂੰ ਅੱਜ ਉਸ ਵੇਲੇ ਵੱਡਾ ਘਾਟਾ ਪਿਆ ਜਦੋਂ ਸਾਡੇ ਸਿਰਮੌਰ ਕਵੀ ਡਾਕਟਰ surjit patar, ਸ਼੍ਰੀ ਪਦਮ ਸ਼੍ਰੀ surjit patar ਨਹੀਂ ਰਹੇ। ਉਹਨਾਂ ਦੀ ਜੀਵਨ ਤੇ ਰਚਨਾ ਬਾਰੇ, ਜਿਹੜੇ ਕਿ ਬਹੁਤ ਉਹਨਾਂ ਨੇ ਵੱਡੀਆਂ ਲੀਹਾਂ ਪੰਜਾਬੀ ਸਾਹਿਤ ਜਗਤ ਦੇ ਵਿੱਚ ਪਾਈਆਂ, ਡਾਕਟਰ ਸਿਰਸਾ ਤੋਂ ਜਾਣਦੇ ਹਾਂ ਕਿ ਉਹ ਉਹਨਾਂ ਦੇ ਘਾਟੇ ਬਾਰੇ ਕੀ ਕਹਿਣਾ ਚਾਹੁੰਦੇ ਆ, ਕੀ ਉਹਨਾਂ ਦਾ ਸੰਦੇਸ਼ ਹੈ, ਉਹਨਾਂ ਦੀ ਜੀਵਨ ਤੇ ਰਚਨਾ ਬਾਰੇ ਕੀ ਕਹਿਣਾ ਚਾਹੁੰਦੇ ਆ। ਡਾਕਟਰ ਸਾਹਿਬ।
ਅੱਜ ਬੜਾ ਉਦਾਸ ਦਿਨ ਹੈ। ਪੰਜਾਬੀ ਦੇ ਸਿਰਮੌਰ ਸ਼ਾਇਰ ਡਾਕਟਰ surjit patar ਸਾਡੇ 'ਚ ਨਹੀਂ ਰਹੇ। ਡਾਕਟਰ surjit patar ਨੇ ਸੱਤਰਵਿਆਂ 'ਚ ਲਿਖਣਾ ਸ਼ੁਰੂ ਕੀਤਾ ਔਰ ਖਾਸ ਤੌਰ ਤੇ ਹਰੀ ਕ੍ਰਾਂਤੀ ਤੋਂ ਬਾਅਦ ਦਾ ਜਿਹੜਾ Punjab ਦਾ ਸੰਕਟ ਸੀ, ਇੱਕ ਪਾਸੇ Punjab ਦੇ ਵਿੱਚ ਸਿਆਸੀ ਤੌਰ ਤੇ ਨਕਸਲਾਈਟ ਲਹਿਰ ਦਾ ਉਭਾਰ ਹੋ ਰਿਹਾ ਸੀ, ਦੂਜੇ ਪਾਸੇ Punjab ਦਾ ਕਿਸਾਨੀ ਸੰਕਟ ਹੋਰ ਗਹਿਰਾ ਹੋ ਜਾ ਰਿਹਾ ਸੀ। ਇਸ ਦੌਰ 'ਚ ਪਾਤਰ ਸਾਹਿਬ ਲਿਖਣਾ ਸ਼ੁਰੂ ਕਰਦੇ ਆ। ਪਾਤਰ ਸਾਹਿਬ ਦਾ ਪਿਛੋਕੜ ਦੁਆਬੇ ਦਾ ਆ, ਛੋਟਾ ਜਿਹਾ ਪਿੰਡ ਪੱਤੜ ਕਲਾਂ, ਜਿੱਥੇ ਪਾਤਰ ਸਾਹਿਬ ਦਾ ਜਨਮ ਹੁੰਦਾ। ਇੱਕ ਕਿਰਤੀ ਪਰਿਵਾਰ 'ਚ ਪਾਤਰ ਸਾਹਿਬ ਦਾ ਜਨਮ ਹੁੰਦਾ। ਪਾਤਰ ਸਾਹਿਬ ਦੀ ਰਚਨਾ ਦੇ ਵਿੱਚੋਂ ਜਦੋਂ ਅਸੀਂ ਦੇਖਦੇ ਹਾਂ ਤਾਂ ਇੱਕ ਖਾਸ ਕਿਸਮ ਦੀ ਜਿਹੜੀ Punjab ਦੀ ਉਦਾਸੀ ਆ, ਉਹਨੂੰ ਪਾਤਰ ਸਾਹਿਬ ਜ਼ੁਬਾਨ ਦਿੰਦੇ ਆ ਆਪਣੀ ਕਵਿਤਾ ਦੇ ਵਿੱਚ। ਪਾਤਰ ਸਾਹਿਬ ਇੱਕ ਘਟਨਾ ਦਾ ਬਿਆਨ ਕਰਦੇ ਆ, ਬਚਪਨ ਦੀ ਘਟਨਾ ਦਾ, ਕਿ ਮੇਰੇ ਪਿਤਾ ਜੀ ਅਫਰੀਕਾ ਜਾ ਰਹੇ ਸੀ ਪਰਿਵਾਰ ਨੂੰ ਛੱਡ ਕੇ ਮਜ਼ਦੂਰੀ ਕਰਨ ਵਾਸਤੇ, ਨੌਕਰੀ ਕਰਨ ਵਾਸਤੇ ਉੱਥੇ, ਤੇ ਮਾਂ ਦੀਆਂ ਅੱਖਾਂ 'ਚ ਬੜੀ ਉਦਾਸੀ ਸੀ ਕਿਉਂਕਿ ਭੈਣਾਂ ਜਵਾਨ ਹੋ ਰਹੀਆਂ ਸੀ, ਆਰਥਿਕ ਮਜਬੂਰੀਆਂ ਸੀ ਤੇ ਦੂਜੇ ਪਾਸੇ ਪਿਤਾ ਨੇ ਪਰਦੇਸ ਜਾਣਾ ਸੀ। ਪਾਤਰ ਸਾਹਿਬ ਦਾ ਇੱਕ ਗੀਤ ਆ, ਸੁੰਨੇ ਸੁੰਨੇ ਰਾਹਾਂ ਵਿੱਚ ਕੋਈ ਕੋਈ ਪੈੜ ਹੈ, ਦਿਲ ਹੀ ਉਦਾਸ ਹੈ ਜੀ ਬਾਕੀ ਸਭ ਖੈਰ ਹੈ। ਉਹਦੇ ਚੋਂ ਕਹਿੰਦੇ ਕਿ ਮੈਲੀ ਜਿਹੀ ਸਿਆਲ ਦੀ ਉਹ ਧੁੰਦਲੀ ਸਵੇਰ ਸੀ, ਸੂਰਜ ਦੇ ਚੜ੍ਹਨ ਵਿੱਚ ਹਾਲੇ ਬੜੀ ਦੇਰ ਸੀ, ਪਿਤਾ ਪਰਦੇਸ ਗਿਆ ਜਦੋਂ ਪਹਿਲੀ ਵੇਰ ਸੀ, ਮੇਰੀ ਮਾਂ ਦੇ ਨੈਣਾਂ ਵਿੱਚ ਹੰਝੂ ਤੇ ਹਨੇਰ ਸੀ, ਹਾਲੇ ਤੀਕ ਨੈਣਾਂ ਵਿੱਚ ਮਾੜੀ ਮਾੜੀ ਗਹਿਰ ਹੈ, ਦਿਲ ਹੀ ਉਦਾਸ ਹੈ ਜੀ ਬਾਕੀ ਸਭ ਖੈਰ ਹੈ। ਅਸਲ 'ਚ ਇਹ ਉਦਾਸੀ ਪਾਤਰ ਦੇ ਪਰਿਵਾਰ ਜਾਂ ਪਾਤਰ ਦੀ ਮਾਤਾ ਦੀ ਨਹੀਂ ਹੈ, ਇਹ ਉਦਾਸੀ ਉਸ ਵੇਲੇ ਦੇ ਸਮੁੱਚੇ Punjab ਦੀ ਆ। ਆਜ਼ਾਦੀ ਤੋਂ ਬਾਅਦ Punjab ਦੀ ਮਿਡਲ ਕਲਾਸ ਨੂੰ ਲੱਗਿਆ ਕਿ Punjab ਦੀ ਮਿਡਲ ਕਲਾਸ ਦੇ ਜਿਹੜੇ ਸੁਪਨੇ ਉਹ ਖੋਹ ਲਏ ਗਏ ਤੇ Punjab ਦੀ ਮਿਡਲ ਕਲਾਸ ਨਾਲ ਇੱਕ ਧੋਖਾ ਹੋਇਆ। ਆਜ਼ਾਦੀ ਦੇ ਨਾਂ ਤੇ ਜੋ ਪਰੋਸਿਆ ਗਿਆ ਉਹ ਸਾਡੇ ਸੁਪਨਿਆਂ ਦੀ ਆਜ਼ਾਦੀ ਨਹੀਂ ਸੀ। ਸੋ ਪਾਤਰ ਸਾਹਿਬ ਦੀ ਰਚਨਾ ਦਾ ਇੱਥੋਂ ਮੈਂ ਆਰੰਭ ਮੰਨਦਾ ਹਾਂ ਕਿ ਪਾਤਰ ਸਾਹਿਬ ਮੁੱਢਲੇ ਦੌਰ ਵਿੱਚ ਹੀ ਇਸ ਗੱਲੋਂ ਬਹੁਤ ਸੁਚੇਤ ਹੋ ਗਏ ਸੀ ਕਿ ਉਹਨਾਂ ਨੇ Punjab ਦੀ ਉਸ ਉਦਾਸੀ ਨੂੰ, Punjab ਦੀ ਮਿਡਲ ਕਲਾਸ ਦੇ ਉਸ ਦੁੱਖ ਨੂੰ ਬਿਆਨ ਕਰਨਾ ਸ਼ੁਰੂ ਕੀਤਾ। ਅੱਗੇ ਜਾ ਕੇ ਅਸੀਂ ਦੇਖਦੇ ਹਾਂ ਕਿ ਪਿਛਲੀ ਅੱਧੀ ਸਦੀ ਦੇ ਇਤਿਹਾਸ ਦੀ ਕੋਈ ਐਸੀ ਘਟਨਾ ਨਹੀਂ ਜਿਹਨੂੰ ਪਾਤਰ ਸਾਹਿਬ ਆਪਣੀ ਕਵਿਤਾ ਰਾਹੀਂ ਰਿਸਪੌਂਡ ਨਹੀਂ ਕਰਦੇ। ਨਕਸਲਾਈਟ ਮੂਵਮੈਂਟ ਜਿਹੜੀ ਆ Punjab ਵਿੱਚ ਵੀ ਜ਼ੋਰ ਫੜਦੀ ਆ, ਪਾਤਰ ਸਾਹਿਬ ਦੇ ਕੁਝ ਸਾਥੀ ਸਰਕਾਰ ਦੇ ਦਮਨ ਦਾ ਸ਼ਿਕਾਰ ਹੁੰਦੇ ਨੇ, ਕੁਝ ਮਾਰ ਦਿੱਤੇ ਜਾਂਦੇ ਨੇ, ਕੁਝ ਜੇਲ੍ਹਾਂ ਸੁੱਟ ਦਿੱਤੇ ਜਾਂਦੇ ਨੇ। ਉਸ ਸਮੇਂ ਪਾਤਰ ਦੀ ਉਹ ਨਜ਼ਮ, ਪਾਤਰ ਦੀ ਉਹ ਗਜ਼ਲ ਸਾਹਮਣੇ ਆਉਂਦੀ ਆ ਜਿਹਨੂੰ ਅਸੀਂ ਕਲਾਸਿਕ ਗਜ਼ਲ ਦਾ ਰੁਤਬਾ ਦੇ ਸਕਦੇ ਹਾਂ। ਪੰਜਾਬੀ ਦੀ ਉਹ ਕਲਾਸਿਕ ਰਚਨਾ ਬਣ ਗਈ ਆ। ਉਸ ਦੌਰ 'ਚ ਸਕੂਲਾਂ ਕਾਲਜਾਂ ਦੇ ਮੁੰਡਿਆਂ ਦੇ ਵਿੱਚ ਦੋ ਗਜ਼ਲਾਂ ਬਹੁਤ ਗਾਈਆਂ ਗਈਆਂ। ਇੱਕ ਡਾਕਟਰ ਜਗਤਾਰ ਦੀ ਗਜ਼ਲ ਸੀ, ਹਰ ਮੋੜ ਤੇ ਹਨੇਰਾ, ਹਰ ਹਰ ਪੈਰ ਤੇ ਸਲੀਬਾਂ, ਹਰ ਮੋੜ ਤੇ ਹਨੇਰਾ, ਫਿਰ ਵੀ ਅਸੀਂ ਰੁਕੇ ਨਾ, ਸਾਡਾ ਵੀ ਦੇਖ ਜੇਰਾ।
ਅਸੀਂ ਜੀਰਾ
ਔਰ ਉਸ ਤੋਂ ਬਾਅਦ ਜੇ ਕੋਈ ਗਜ਼ਲ ਬਹੁਤ ਗਾਈ ਗਈ, ਉਹ surjit patar ਦੀ ਉਹ ਗਜ਼ਲ ਆ, ਕੁਛ ਕਿਹਾ ਤਾਂ ਹਨੇਰਾ ਜਰੇਗਾ ਕਿਵੇਂ, ਚੁੱਪ ਰਿਹਾ ਤਾਂ ਸ਼ਮਾਦਾਨ ਕੀ ਕਹਿਣਗੇ, ਕੀ ਇਹ ਪੁੱਤ ਕਰਨਗੇ, ਕੀ ਇਹ ਖਾਮੋਸ਼ ਪੱਥਰ ਦੇ ਬੁੱਤ ਕਰਨਗੇ, ਜੋ ਸਲੀਬਾਂ ਤੇ ਟੰਗੇ ਨੇ ਲੱਥਣੇ ਨਹੀਂ, ਰਾਜ ਬਦਲਣਗੇ ਸੂਰਜ ਚੜ੍ਹਨ ਲਹਿਣਗੇ, ਇਹ ਜੋ ਰੰਗਾਂ 'ਚ ਚਿਤਰੇ ਨੇ ਖੁਰ ਜਾਣਗੇ, ਇਹ ਜੋ ਮਰਮਰ 'ਚ ਉਕਰੇ ਨੇ ਮਿਟ ਜਾਣਗੇ, ਹਰਫ ਜਿਹੜੇ ਹਵਾ 'ਚ ਲਿਖੇ ਉਹੀ ਜਿੰਦੇ ਰਹਿਣਗੇ।
ਸ਼ਮਾਦਾਨ ਕੀ ਕਹਿਣਗੇ।
ਮਤਲਬ ਪਾਤਰ ਸਾਹਿਬ ਇਹ ਕਹਿ ਰਹੇ ਨੇ ਕਿ ਇਸ ਵਿਆਪਕ ਦੁੱਖ ਦੇ ਸਮੇਂ 'ਚ ਸ਼ਾਇਰ ਦੀ ਜਿਹੜੀ ਹੋਣੀ ਆ ਉਹ ਬੜੀ ਅਜੀਬ ਆ। ਜੇ ਸ਼ਾਇਰ ਖਾਮੋਸ਼ ਰਹੇਗਾ ਤੇ ਇਤਿਹਾਸ ਸਵਾਲ ਪੁੱਛੇਗਾ, ਜੇ ਸ਼ਾਇਰ ਬੋਲੇਗਾ ਤਾਂ ਸੱਤਾ ਦੇ ਦਮਨ ਦਾ ਸ਼ਿਕਾਰ ਹੋਣਾ ਪਏਗਾ। ਸੋ ਇੱਥੋਂ ਪਾਤਰ ਸਾਹਿਬ ਦੀ ਕਵਿਤਾ ਦਾ ਸਫ਼ਰ ਸ਼ੁਰੂ ਹੁੰਦਾ। ਹਵਾ 'ਚ ਲਿਖੇ ਹਰਫ ਉਹਨਾਂ ਦਾ ਪਹਿਲਾ ਗਜ਼ਲ ਸੰਗ੍ਰਹਿ ਸੀ। ਉਸ ਤੋਂ ਬਾਅਦ ਵਿਰਖ ਅਰਜ਼ ਕਰੇ, ਹਨੇਰੇ 'ਚ ਸੁਲਗਦੀ ਵਰਨਮਾਲਾ, ਲਫ਼ਜ਼ਾਂ ਦੀ ਦਰਗਾਹ, ਪਤਝੜ ਦੀ ਪੰਜੇਬ, ਸੁਰ ਜ਼ਮੀਨ ਤੇ ਉਹਨਾਂ ਦੀ ਵਾਰਤਕ ਦੀ ਕਿਤਾਬ ਸੂਰਜ ਮੰਦਰ ਦੀਆਂ ਪੌੜੀਆਂ, ਚੰਨ ਸੂਰਜ ਦੀ ਬਹਿੰਗੀ ਉਹਨਾਂ ਦਾ ਗੀਤਾਂ ਦਾ ਸੰਗ੍ਰਹਿ ਆ। ਤੇ ਲਾਸਟ ਕਿਤਾਬ ਜਿਹੜੀ ਉਹਨਾਂ ਦੀ ਆਈ ਸੀ, ਕਿਤਾਬ ਉਹ ਬੜੀ ਮੈਂ ਤੁਹਾਡੇ ਨਾਲ ਸਾਂਝੀ ਵੀ ਕਰ ਲੈਂਦਾ ਉਹਦਾ ਚਿੱਤਰ, ਬਾਤ ਇਹ ਬਾਤ ਨਿਰੀ ਇੰਨੀ ਹੀ ਨਹੀਂ। ਇਹ ਜਿਹੜਾ ਉਹਨਾਂ ਦਾ ਅਖੀਰਲਾ ਗਜ਼ਲ ਕਾਵਿ ਸੰਗ੍ਰਹਿ ਆ, ਇਹਦੇ ਚ ਬਹੁਤੀਆਂ ਨਜ਼ਮਾਂ ਕਿਸਾਨ ਅੰਦੋਲਨ ਤੇ ਕਰੋਨਾ ਪੀਰੀਅਡ ਦੀਆਂ ਨਜ਼ਮਾਂ ਨੇ। ਮੈਂ ਇਹ ਦੇਖ ਰਿਹਾ ਸੀਗਾ ਕਿ Punjab ਦੇ ਇਤਿਹਾਸ ਦੇ ਹਰ ਵੱਡੀ ਚੁਣੌਤੀ ਨੂੰ, Punjab ਦੇ ਇਤਿਹਾਸ ਦੇ ਹਰ ਵੱਡੇ ਮਰਹਲੇ ਨੂੰ ਪਾਤਰ ਆਪਣੀ ਕਵਿਤਾ ਰਾਹੀਂ ਰਿਸਪੌਂਸ ਕਰਦਾ। ਨਕਸਲਾਈਟ ਮੂਵਮੈਂਟ ਤੋਂ ਬਾਅਦ ਜਦੋਂ Punjab ਦੇ ਹਾਲਾਤ ਵਿਗੜਨੇ ਸ਼ੁਰੂ ਹੁੰਦੇ ਆ, ਖਾਸ ਤੌਰ ਤੇ ਅੱਤਵਾਦ ਦੇ ਦੌਰ ਦੇ ਵਿੱਚ, ਪਾਤਰ ਸਾਹਿਬ ਨੇ ਬਹੁਤ ਸਾਰੀਆਂ ਐਸੀਆਂ ਨਜ਼ਮਾਂ ਲਿਖੀਆਂ ਜਿੱਥੇ ਉਹ ਇੱਕ ਨਜ਼ਮ ਐਸੀ ਲਿਖ ਰਹੇ ਨੇ ਕਿ ਪੁੱਤਰ ਸੌਂ ਰਹੇ ਨੇ ਤੇ ਮਾਵਾਂ ਉਹਨਾਂ ਦੇ ਫਿਕਰ 'ਚ ਜਾਗ ਰਹੀਆਂ ਨੇ, ਕਿਉਂਕਿ ਜੇ ਪੁੱਤਰ ਘਰਾਂ 'ਚ ਅੰਦਰ ਵੀ ਬੰਦ ਨੇ ਤਾਂ ਵੀ ਉਹਨਾਂ ਨੂੰ ਕਿਤੇ ਕਿਸੇ ਖਾ ਕਿਸੇ ਨੂੰ ਖਾੜਕੂ ਦਾ ਡਰ ਆ ਤੇ ਕਿਸੇ ਨੂੰ ਸਰਕਾਰੀ ਦਮਨ ਦਾ ਡਰ ਆ। ਜਾਂ ਇਸੇ ਦੌਰ 'ਚ ਪਾਤਰ ਇਹ ਲਿਖ ਰਿਹਾ ਕਿ ਖੜਕ ਹੋਵੇ ਜੇ ਡਿੱਗੇ ਪੱਤਾ ਵੀ, ਐਸੀ ਚੁੱਪ ਹੈ ਤਾਂ ਬਿਰਖ ਅਰਜ਼ ਕਰੇ। ਜਦੋਂ ਸਮਾਜ ਦੇ ਵਿੱਚ ਬੰਦਿਆਂ ਨੂੰ ਦਮਨ ਨਾਲ ਡਰਾ ਕੇ, ਜ਼ੁਲਮ ਨਾਲ ਬੰਦਿਆਂ ਨੂੰ ਖਾਮੋਸ਼ ਕਰ ਦਿੱਤਾ ਜਾਂਦਾ ਆ, ਉਦੋਂ ਫਿਰ ਸ਼ਾਇਰ ਆ ਜਿਹੜਾ ਵਿਰਖ ਦਾ ਰੂਪ ਧਾਰਨ ਕਰ ਲੈਂਦਾ ਤੇ ਫਿਰ ਵਿਰਖ ਦੇ ਰੂਪ 'ਚ ਬੋਲਦਾ ਆ। ਜਾਂ ਜਦੋਂ ਅਸੀਂ ਕਹਿੰਦੇ ਆ ਕਿ ਜਿਹੜੀ ਉਸ ਦੌਰ ਦੀ ਖਾਮੋਸ਼ੀ ਸੀ, ਹਿੰਸਾ ਸੀ, ਦੋ ਨਜ਼ਮਾਂ ਨੇ ਪਾਤਰ ਸਾਹਿਬ ਦੀਆਂ ਇਸ ਸਮੇਂ ਦੇ ਬਹੁਤ ਮਸ਼ਹੂਰ।
ਡਾਕਟਰ ਸਾਹਿਬ, ਇੱਕ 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 ਨਜ਼ਮ ਤਾਂ ਉਹਨਾਂ ਦੀ ਇਹ ਹੈ, ਲੱਗੀ ਨਜ਼ਰ Punjab ਨੂੰ ਇਹਦੀ ਨਜ਼ਰ ਉਤਾਰੋ, ਲੈ ਕੇ ਮਿਰਚਾਂ ਕੌੜੀਆਂ ਇਹਦੇ ਸਿਰ ਵਾਰੋ।
ਇੱਕ ਨਜ਼ਮ ਜਿਹੜੀ ਉਹਨਾਂ ਨੇ ਜੀ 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 ਮੈਂ ਆ ਰਿਹਾ ਇਹਦੇ ਤੇ ਆ ਰਿਹਾ।
ਇਹ ਦੌਰ ਸੀ ਪਾਠ ਦੀ ਹੱਤਿਆ ਤੋਂ ਬਾਅਦ ਉਹ ਇੱਕ ਨਜ਼ਮ ਲਿਖਦੇ ਨੇ ਕਿ Punjab ਦੇ ਵਿੱਚ ਕਿਸ ਕਿਸਮ ਦੀ ਦੂਹਰੀ ਹਿੰਸਾ ਦਾ ਆਮ ਆਦਮੀ ਨੂੰ ਸ਼ਿਕਾਰ ਹੋਣਾ ਪੈ ਰਿਹਾ। ਉਹਨਾਂ ਦੀ ਉਹ ਨਜ਼ਮ ਹੈ ਕਿ ਇੱਕ ਲਰਜ਼ਦਾ ਨੀਰ ਸੀ, ਉਹ ਮਰ ਕੇ ਪੱਥਰ ਹੋ ਗਿਆ, ਦੂਸਰਾ ਇਸ ਹਾਦਸੇ ਨੂੰ ਕਰਨ ਲੱਗਾ ਸੀ ਬਿਆਨ, ਨਹੀਂ ਦੂਸਰਾ ਇਸ ਹਾਦਸੇ ਤੋਂ ਡਰ ਕੇ ਪੱਥਰ ਹੋ ਗਿਆ, ਤੀਸਰਾ ਇਸ ਹਾਦਸੇ ਨੂੰ ਕਰਨ ਲੱਗਾ ਸੀ ਬਿਆਨ, ਉਹ ਕਿਸੇ ਪੱਥਰ ਦੇ ਘੂਰਨ ਖਾਤਰ ਪੱਥਰ ਹੋ ਗਿਆ, ਇੱਕ ਸ਼ਾਇਰ ਬਚ ਰਿਹਾ ਸੰਵੇਦਨਾ ਸੰਗ ਲਰਜ਼ਦਾ, ਇੰਨੇ ਪੱਥਰ ਉਹ ਤਾਂ ਗਿਣਤੀ ਕਰਕੇ ਪੱਥਰ ਹੋ ਗਿਆ। ਇਸੇ ਦੌਰ 'ਚ ਪਾਤਰ ਸਾਹਿਬ ਨੇ ਦੋ ਗੱਲਾਂ ਤੇ ਬਹੁਤ ਧਿਆਨ ਦਿੱਤਾ। ਪਾਤਰ ਸਾਹਿਬ ਨੇ ਇੱਕ, ਉਹਨਾਂ ਨੇ Punjab ਦੇ ਆਵਾਮ ਨੂੰ ਮੁਖਾਤਬ ਹੋ ਕੇ ਕਿਹਾ ਕਿ Punjab ਦੀ ਪਰੰਪਰਾ ਭਾਈਚਾਰੇ ਦੀ ਆ, ਮੁਹੱਬਤ ਦੀ ਆ, ਤੇ ਅਸੀਂ Punjab ਨੂੰ ਸੰਪਰਦਾਇਕ ਤੇ ਫਿਰਕੂ ਲੀਹਾਂ ਤੇ ਵੰਡੇ ਨਹੀਂ ਜਾਣ ਦੇਣਾ। ਇਸ ਵੇਲੇ ਉਹ ਆਪਣੀ ਮਸ਼ਹੂਰ ਨਜ਼ਮ ਲੱਗੀ ਨਜ਼ਰ Punjab ਨੂੰ ਇਹਦੀ ਨਜ਼ਰ ਉਤਾਰੋ, ਲਿਆ ਕੇ ਮਿਰਚਾਂ ਕੌੜੀਆਂ ਦੇ ਸਿਰ ਤੋਂ ਵਾਰੋ, ਉਹ ਵੀ ਲਿਖਦੇ ਨੇ। ਤੇ ਇਸੇ ਸਮੇਂ 'ਚ ਉਹ ਉਹ ਗੀਤ ਵੀ ਲਿਖਦੇ ਨੇ ਜਿਹਦੇ 'ਚ ਇਹ ਕਹਿ ਰਹੇ ਨੇ ਕਿ ਪਹਿਲਾਂ ਸ਼ਿਵ ਪਹਿਲਾਂ ਵਾਰਿਸ ਸ਼ਾਹ ਨੂੰ ਵੰਡਿਆ ਸੀ, ਹੁਣ ਸ਼ਿਵ ਕੁਮਾਰ ਦੀ ਵਾਰੀ ਹੈ, ਕਿ ਪਹਿਲੇ ਜ਼ਖਮ ਤੁਸੀਂ ਭੁੱਲ ਵੀ ਗਏ, ਨਵਿਆਂ ਦੀ ਜੋ ਫੇਰ ਤਿਆਰੀ ਹੈ। ਜਦੋਂ ਕਹਿੰਦੇ ਨੇ ਕਿ ਮੈਨੂੰ ਤਾਂ ਸੰਤ ਕਬੀਰ ਬਿਨਾਂ ਦਮੇਲ ਵੀ ਨਿੱਕਾ ਲੱਗਦਾ ਹੈ, ਮੈਨੂੰ ਤਾਂ ਸੰਤ ਫਰੀਦ ਮੈਨੂੰ ਤਾਂ ਸ਼ੇਖ ਫਰੀਦ ਬਿਨਾਂ ਅਮੀਓ ਵੀ ਮਿੱਠਾ ਲੱਗਦਾ ਹੈ, ਅਮੀਓ ਵੀ ਫਿੱਕਾ ਲੱਗਦਾ ਹੈ। ਸੋ ਸਾਡੀ ਪਰੰਪਰਾ ਕੀ ਆ? ਸਾਡੀ ਪਰੰਪਰਾ ਦੇ ਵਿੱਚ ਕਬੀਰ ਵੀ ਆ, ਸਾਡੀ ਪਰੰਪਰਾ ਦੇ ਵਿੱਚ ਸੂਫੀ ਦਰਵੇਸ਼ ਕਵੀ ਬਾਬਾ ਫਰੀਦ ਵੀ ਆ ਤੇ ਬਾਬਾ ਨਾਨਕ ਵੀ ਆ। ਸੋ ਪਾਤਰ ਸਾਹਿਬ ਇੱਕੋ ਵੇਲੇ Punjab ਦੀ ਉਸ ਜਾਂ ਹਿੰਦੁਸਤਾਨ ਦੀ ਉਸ ਸਾਂਝੀ ਸੰਸਕ੍ਰਿਤੀ ਨੂੰ, ਸਾਡੀ ਉਸ ਰਹਿਤਲ ਨੂੰ ਵੀ ਯਾਦ ਕਰਦੇ ਨੇ ਜਿਹੜੀ ਰਹਿਤਲ ਭਾਈਚਾਰੇ ਦਾ, ਮੁਹੱਬਤ ਦਾ, ਰਵਾਦਾਰੀ ਦਾ ਸੰਦੇਸ਼ ਦਿੰਦੀ ਆ। ਤੇ ਨਾਲ ਦੀ ਨਾਲ ਸਾਨੂੰ ਇਹ ਵੀ ਯਾਦ ਕਰਾਉਂਦੇ ਨੇ ਕਿ ਸਾਡੇ ਸਾਹਮਣੇ ਉਸ ਦਮਨ ਦੇ ਖਿਲਾਫ ਲੜਨ ਵਾਲੇ ਲੋਕ ਨੇ ਜਿਨ੍ਹਾਂ ਦੀ ਪਿੱਠ ਤੇ ਰਹਿਣਾ ਆ, ਜਿਨ੍ਹਾਂ ਦੇ ਸ਼ਹਿਰ ਨੇ ਜਿੱਥੇ ਚੁੱਪ ਨਹੀਂ ਹੋਣਾ ਹੁੰਦਾ। ਜਦੋਂ ਉਹਨਾਂ ਦੀ ਇੱਕ ਨਜ਼ਮ ਹੈ ਇਸ ਦੌਰ ਦੀ ਕਿ ਸਰਕਾਰੀ ਦਮਨ ਦੇ ਖਿਲਾਫ ਵੀ ਉਹ ਆਵਾਜ਼ ਉਠਾਉਂਦੇ ਨੇ ਤੇ ਖਾੜਕੂਆਂ ਦੀ ਹਿੰਸਾ ਦੇ ਖਿਲਾਫ ਵੀ ਉਹ ਆਵਾਜ਼ ਉਠਾਉਂਦੇ ਨੇ। ਉਹਨਾਂ ਦਾ ਨਜ਼ਮ ਹੈ ਧੁਖਦਾ ਜੰਗਲ। ਇਹ ਜੋ ਜੰਗਲ ਧੁਖਦਾ ਬਲ ਵੀ ਸਕਦਾ ਹੈ, ਬਲਦਾ ਬਲਦਾ ਮਹਿਲਾਂ ਵੱਲ ਨੂੰ ਚੱਲ ਵੀ ਸਕਦਾ ਹੈ। ਹੋਰ ਬਹੁਤ ਸਾਰੀਆਂ ਨਜ਼ਮਾਂ ਜੋ ਪਾਤਰ ਸਾਹਿਬ ਦੇ ਇਸ ਦੌਰ ਦੀਆਂ ਨਜ਼ਮਾਂ ਨੇ, ਜਿਹਦੇ ਚ ਮੈਂ ਦਿਖਾ ਰਿਹਾ ਦੇਖ ਰਿਹਾ ਸੀਗਾ ਕਿ ਪਾਤਰ ਦੇ ਸਾਹਮਣੇ Punjab ਦੇ ਅਵਚੇਤਨ ਦੇ ਉਹ ਸਾਰੇ ਫਿਕਰ ਤੇ ਡਰ ਪਏ ਨੇ ਜਿਹੜੇ Punjab ਨੂੰ, ਜਿਸ Punjab ਨੂੰ ਅਸੀਂ ਵਿਸਾਰਦੇ ਜਾ ਰਹੇ ਸੀ। ਜਦੋਂ ਅਸੀਂ ਦੇਖਦੇ ਹਾਂ ਕਿ ਅਗਲੇ ਦੌਰ 'ਚ ਜਾ ਕੇ ਅਸੀਂ ਦੇਖਦੇ ਹਾਂ ਕਿ ਜਦੋਂ Punjab ਦੇ ਪੁੱਤਰਾਂ ਨੂੰ ਰੁਜ਼ਗਾਰ ਨਹੀਂ ਮਿਲਦਾ। ਤਾਂ ਪਾਤਰ ਸਾਹਿਬ ਉਹ ਨਜ਼ਮ ਲਿਖਦੇ ਨੇ ਕਿ ਸਾਡੇ ਇੱਥੋਂ ਸਾਰੇ ਪੰਛੀ ਉੱਡ ਗਏ, ਹੁਣ ਬਿਰਖ ਵੀ ਮਸ਼ਵਰਾ ਕਰ ਰਹੇ ਨੇ ਕਿ ਇੱਥੋਂ ਚਲੇ ਜਾਣ। ਜਾਂ ਉਹਨਾਂ ਦੀ ਇੱਕ ਬਹੁਤ ਖੂਬਸੂਰਤ ਨਜ਼ਮ ਹੈਗੀ ਆ ਬੇਦਾਵਾ, ਜਿਹਦੇ 'ਚ ਉਹ ਕਹਿ ਰਹੇ ਨੇ ਕਿ ਅਸੀਂ ਜਿਹੜੇ ਆਪਣਾ ਦੇਸ਼ ਛੱਡ ਕੇ ਭੱਜ ਰਹੇ ਹਾਂ, ਅਸੀਂ ਆਪਣੀ ਧਰਤੀ ਨੂੰ, ਆਪਣੇ ਲੋਕਾਂ ਨੂੰ ਬੇਦਾਵਾ ਦੇ ਰਹੇ ਹਾਂ। ਅਸੀਂ ਛੱਡ ਦੁਨੀਆ ਨੂੰ ਸਿਸਕਦੇ ਹਾਂ, ਨਿਤ ਆਪਣੇ ਆਪਣੇ ਘਰ ਜਾਈਏ, ਇਹ ਵੀ ਤਾਂ ਇੱਕ ਬੇਦਾਵਾ ਹੈ ਜੋ ਪੈਰਾਂ ਦੇ ਸੰਗ ਲਿਖ ਜਾਈਏ। ਹਰ ਪੈੜ ਹੀ ਅੱਖਰ ਹੋਈ ਹੈ, ਹਰ ਰਸਤਾ ਵਰਕਾ ਹੋਇਆ ਹੈ, ਲੱਗਦਾ ਹੈ ਸਾਰੀ ਧਰਤੀ ਤੇ ਬੇਦਾਵਾ ਲਿਖਿਆ ਹੋਇਆ ਹੈ। ਅਸੀਂ ਕਿੰਜ ਸੁਰਖਰੂ ਹੋਵਾਂਗੇ, ਅਸੀਂ ਕਿੰਜ ਮੁਖ ਤੇ ਅਖਵਾਵਾਂਗੇ, ਜਾਂ ਪੈਰਾਂ ਦੇ ਸੰਗ ਧਰਤੀ ਤੇ ਬੇਦਾਵਾ ਲਿਖਦੇ ਲਿਖਦੇ ਹੀ ਇਸ ਦੁਨੀਆ ਤੋਂ ਤੁਰ ਜਾਵਾਂਗੇ। ਸੋ ਪਾਤਰ ਸਾਹਿਬ ਇਹ ਦੇਖ ਰਹੇ ਨੇ ਕਿ ਇੱਕ ਪਾਸੇ Punjab ਦੇ ਵਿੱਚ ਜਦੋਂ ਨਜ਼ਮ ਲਿਖਦੇ ਨੇ ਕਿ ਆਇਆ ਨੰਦ ਕਿਸ਼ੋਰ, ਪਾਤਰ ਸਾਹਿਬ ਦਾ ਫਿਕਰ ਕੇਵਲ Punjab ਦੀ ਆਰਥਿਕਤਾ ਦਾ, Punjab ਦੇ ਪ੍ਰਵਾਸ ਦਾ, ਜਾਂ Punjab ਦੀ ਹਿੰਸਾ ਦਾ, ਜਾਂ Punjab ਨੂੰ ਖਾਮੋਸ਼ ਕਰ ਦਿੱਤੇ ਜਾਣ ਦਾ ਨਹੀਂ, ਜਾਂ Punjab ਸਾਹਿਬ ਪਾਤਰ ਸਾਹਿਬ ਦਾ ਫਿਕਰ ਕੇਵਲ Punjab ਦੀ ਉਸ ਭਾਈਚਾਰਕ ਸਾਂਝ ਦੇ ਤਿੜਕੇ ਜਾਣ ਦਾ ਨਹੀਂ, ਉਹਨਾਂ ਦਾ ਇੱਕ ਫਿਕਰ ਭਾਸ਼ਾ ਵੀ ਆ। ਪਾਤਰ ਸਾਹਿਬ ਨੇ ਪਿਛਲੇ ਸਮੇਂ 'ਚ ਬਹੁਤ ਅੱਛੀਆਂ ਨਜ਼ਮਾਂ ਲਿਖੀਆਂ ਜਿਹੜੀਆਂ ਭਾਸ਼ਾ ਬਾਰੇ ਨੇ। ਇੱਕ ਉਹਨਾਂ ਦੀ ਨਜ਼ਮ ਜਿਹੜੀ ਬਹੁਤ ਪਾਪੂਲਰ ਹੋਈ ਸੀ, ਆਇਆ ਨੰਦ ਕਿਸ਼ੋਰ, ਉਹ ਦੱਸਦੇ ਨੇ ਕਿ ਰਿਜ਼ਕ ਦਾ ਤੇ ਅੱਖਰਾਂ ਦਾ ਕੀ ਸਾਕ ਹੁੰਦਾ ਆ, ਕਿ ਇੱਕ ਪਾਸੇ Punjab ਦੇ ਵੱਡੇ ਕਿਸਾਨਾਂ ਦੇ ਪੁੱਤਰ ਨੇ ਜਿਹੜੇ ਅੰਗਰੇਜ਼ੀ ਸਕੂਲਾਂ 'ਚ ਜਾ ਕੇ ਏ ਬੀ ਸੀ ਪੜ੍ਹਦੇ ਆ, ਤੇ ਦੂਜੇ ਪਾਸੇ ਪ੍ਰਵਾਸੀ ਮਜ਼ਦੂਰ ਜਿਹੜੇ ਬਿਹਾਰ ਤੋਂ ਆਉਂਦੇ ਨੇ ਜਿਨ੍ਹਾਂ ਦੇ ਬੱਚੇ ਪੰਜਾਬੀ ਪੜ੍ਹਦੇ ਆ, ਤਾਂ ਪਾਤਰ ਸਾਹਿਬ ਕਹਿੰਦੇ ਆ ਅੱਖਰਾਂ ਦਾ ਤਾਂ ਰਿਜ਼ਕ ਦਾ ਬਹੁਤ ਵੱਡਾ ਸਾਕ ਹੁੰਦਾ ਆ। ਇਸੇ ਦੌਰ 'ਚ ਪਾਤਰ ਸਾਹਿਬ ਨੇ ਨਜ਼ਮਾਂ ਲਿਖੀਆਂ, ਮਰ ਰਹੀ ਹੈ ਮੇਰੀ ਭਾਸ਼ਾ। ਤਾਂ ਪਾਤਰ ਸਾਹਿਬ ਇਹ ਕਹਿ ਰਹੇ ਨੇ ਕਿ ਜੇ ਸਾਡੀ ਭਾਸ਼ਾ ਸਾਡੇ ਬੱਚਿਆਂ ਨੂੰ ਰੁਜ਼ਗਾਰ ਦੇ ਕਾਬਿਲ ਨਹੀਂ ਬਣਾਏਗੀ, ਜੇ ਸਾਡੀ ਭਾਸ਼ਾ ਸਾਨੂੰ ਤਾਕਤ ਨਹੀਂ ਦੇਵੇਗੀ, ਤੇ ਫਿਰ ਭਾਸ਼ਾ ਨਹੀਂ ਬਚਾਈ ਜਾ ਸਕਦੀ। ਜਾਂ ਇਸੇ ਤਰ੍ਹਾਂ ਮੈਂ ਦੇਖ ਰਿਹਾ ਸੀਗਾ ਕਿ ਜਦੋਂ ਉੱਨੀ ਸੌ ਇਕਾਨਵੇਂ ਤੋਂ ਬਾਅਦ, ਜਿਹਨੂੰ ਅਸੀਂ ਕਹਿੰਦੇ ਹਾਂ ਕਿ ਉਦਾਰਵਾਦੀ ਨੀਤੀਆਂ ਸਾਡੀ ਸਰਕਾਰ ਅਪਣਾਉਂਦੀ ਹੈ, ਤੇ ਜਦੋਂ ਕਾਰਪੋਰੇਟ ਦਾ ਹਮਲਾ ਹੁੰਦਾ ਆ, ਤਾਂ ਪਾਤਰ ਇਸ ਕਾਰਪੋਰੇਟ ਦੇ ਹਮਲੇ ਨੂੰ ਝੱਖੜ ਕਹਿ ਰਿਹਾ। ਝੱਖੜ ਆਇਆ ਲਾਂਭਦਾ, ਕੱਪੜ ਲੀੜ ਉਡਾਂਵਦਾ, ਮੈਂ ਤਾਂ ਪਾਗਲ ਹੋ ਗਿਆ ਯਾਰੋ ਇਸ ਨੂੰ ਸਾਂਭਦਾ।